ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, Farmer experiment ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਦਵਾਈ ਦਾ ਪ੍ਰੀਵੈਂਟਿਵ ਤੌਰ ਤੇ ਇਸਤੇਮਾਲ ਤੇ ਕਿਊਰੇਟਿਵ ਤੌਰ ਤੇ ਇਸਤੇਮਾਲ। ਪ੍ਰੀਵੈਂਟਿਵ ਤੌਰ ਤੇ ਕੀ ਹੁੰਦਾ ਹੈਗਾ? ਇਹਦੇ ਵਿੱਚ farmer ਨੂੰ ਕਿਹਾ ਜਾਂਦਾ ਹੈਗਾ ਵੀ ਇਸ ਦਵਾਈ ਦਾ ਇਸਤੇਮਾਲ ਪ੍ਰੀਵੈਂਟਿਵ ਤੌਰ ਤੇ ਕਰਨਾ ਗਾ ਵੀ ਹਮਲਾ ਕੋਈ ਵੀ ਸਟਾਰਟ ਨਾ ਹੋਇਆ ਹੋਵੇ। ਇਸ ਤਰ੍ਹਾਂ ਨਹੀਂ ਇਹ ਹੈਗਾ। ਪ੍ਰੀਵੈਂਟਿਵ ਤੌਰ ਤੇ ਐਵੇਂ ਹੈਗਾ, ਜਿਵੇਂ ਮੰਨ ਲਓ ਉਸ ਫਸਲ ਦੇ ਵਿੱਚ ਤੇਲੇ ਦਾ ਅਟੈਕ ਹੋ ਰਿਹਾ ਹੈਗਾ, ਜਿਹੜੀ ਉਹ ਸਾਹਮਣੇ ਆਪਾਂ ਨੂੰ ਫਸਲ ਦਿਖ ਰਹੀ ਹੈਗੀ ਵੀ ਉਹਦੇ ਵਿੱਚ ਤੇਲੇ ਦਾ ਅਟੈਕ ਹੋ ਰਿਹਾ ਹੈਗਾ, ਪਰ ਆਪਾਂ ਨੂੰ ਉਰੇ ਖੜੇ ਨੂੰ ਉਹਦਾ ਜਿਹੜਾ ਨੁਕਸਾਨ ਆ ਉਹ ਦਿਖਾਈ ਨਹੀਂ ਦਿੰਦਾ ਹੈਗਾ। ਇਹ ਪ੍ਰੀਵੈਂਟਿਵ ਤੌਰ ਤੇ ਹੋ ਗਿਆ। ਕਿਊਰੇਟਿਵ ਤੌਰ ਤੇ ਇਸ ਤਰ੍ਹਾਂ ਗਾ ਵੀ ਉਹਦੇ ਵਿੱਚ ਤੇਲੇ ਦਾ ਹਮਲਾ ਹੈਗਾ ਤੇ ਆਪਾਂ ਨੂੰ ਉਰੇ ਸਾਫ਼ ਖੜੇ ਨੂੰ ਦਿਖਾਈ ਦੇ ਰਿਹਾ ਹੈਗਾ ਵੀ ਉਹਦੇ ਵਿੱਚ ਤੇਲੇ ਦੀਆਂ ਨਿਸ਼ਾਨੀਆਂ ਆਪਾਂ ਨੂੰ ਉਰੇ ਖੜੇ ਨੂੰ ਦਿਖਾਈ ਦੇ ਰਹੀਆਂ ਨੇਗੀਆਂ, ਉਹ ਕਿਊਰੇਟਿਵ ਤੌਰ ਤੇ ਹੁੰਦਾ ਹੈਗਾ। ਕਿਉਂ ਕੁਝ ਫਾਰਮਰਾਂ ਨੂੰ ਉਰੇ ਦਸ ਪੰਦਰਾਂ ਦਿਨ ਪਹਿਲਾਂ ਹੀ ਮੰਨ ਲਓ ਕੋਈ ਕਿਸੇ ਤਰ੍ਹਾਂ ਦਾ ਕੋਈ ਅਟੈਕ ਨਹੀਂ ਸੀਗਾ, ਉਹਨੂੰ ਪਹਿਲੇ ਅਗਸਤ ਦੇ ਵਿੱਚ ਤੇਲੇ ਵਾਲੀਆਂ ਦਵਾਈਆਂ ਦਾ ਸਪਰੇਅ ਕਰਾਤਾ, ਜਦੋਂ ਕਿ ਤੇਲੇ ਦਾ ਅਟੈਕ ਆ ਜਿਹੜਾ ਉਹ ਸਤੰਬਰ ਤੋਂ ਸਟਾਰਟ ਹੋਇਆਗਾ। ਤਾਂ ਇਹੀ ਹੈਗਾ ਵੀ ਜਿਹੜੀਆਂ ਇਹ ਦਵਾਈਆਂ ਨੇਗੀਆਂ ਇਹ ਆਏ ਹੋਏ ਤੇਲੇ ਨੂੰ ਮਾਰਨਗੀਆਂ, ਇਹ ਐ ਨਹੀਂ ਹੈਗਾ ਵੀ ਆਏ ਹੋਏ ਤੇਲੇ ਨੂੰ ਨਹੀਂ ਮਾਰਨਗੀਆਂ। ਫਿਰ ਇਹਨਾਂ ਦਾ ਕੰਮ ਕੀ ਰਹਿ ਜਾਊਗਾ ਜੇ ਇਹ ਤੇਲੇ ਨੂੰ ਮਾਰਨਗੀਆਂ, ਫਿਰ ਇਹਨਾਂ ਦਾ ਕੀ ਕੰਮ ਹੈਗਾ? ਇਸ ਤਰ੍ਹਾਂ ਨਹੀਂ ਇਹ ਹੈਗਾ। ਜਦੋਂ ਉਹਦੇ ਵਿੱਚ ਤੇਲੇ ਦਾ ਹਮਲਾ ਸਟਾਰਟ ਹੋ ਗਿਆ ਮੰਨ ਲਓ ਫਸਲ ਦੇ ਵਿੱਚ, ਆਪਾਂ ਨਿਗਰਾਨੀ ਬਣਾ ਕੇ ਰੱਖਣੀ ਹੈਗੀ। ਜਦੋਂ ਐਂ ਲੱਗਦਾ ਗਿਆ ਵੀ ਆਪਾਂ ਨੂੰ ਇਹਦੇ ਵਿੱਚ ਹੁਣ ਹਮਲਾ ਸਟਾਰਟ ਹੋ ਗਿਆ, ਜੇ ਤੁਸੀਂ ਉਸ ਸਮੇਂ ਤੇ ਦਵਾਈਆਂ ਦਾ ਇਸਤੇਮਾਲ ਕਰੋਗੇ ਤਾਂ ਉਹ ਉਹਨਾਂ ਨੂੰ ਕੰਟਰੋਲ ਕਰੂਗੇ। ਉਰੇ ਆਪਾਂ ਉਦਾਹਰਨ ਦੇ ਤੌਰ ਤੇ ਪਾਈਮੈਟਰਾਜਨ ਨੂੰ ਲੈਂਦੇ ਹੈਗੇ ਵੀ ਉਹ ਪਾਈਮੈਟਰਾਜਨ ਨੂੰ ਕਿਹਾ ਜਾ ਰਿਹਾ ਹੈਗਾ ਵੀ ਇਹ ਤੇਲਾ ਆਏ ਹੋਏ ਨੂੰ ਨਹੀਂ ਮਾਰਦੀ ਤੇ ਉਸ ਤੋਂ ਪਹਿਲਾਂ ਕੰਮ ਕਰਦੀ ਹੈ। ਇਸ ਤਰ੍ਹਾਂ ਦਾ ਨਹੀਂ ਹੈਗਾ, ਕਿਉਂਕਿ ਉਹਦੇ ਤਿੰਨ ਤਰੀਕੇ ਨੇ ਕੰਮ ਕਰਨ ਦੇ। ਇੱਕ ਤਾਂ ਉਹ ਹੋਪਰ ਨੂੰ ਖਾਣਾ ਬੰਦ ਕਰ ਦਿੰਦੀ ਹੈ, ਤੇਲੇ ਦਾ ਜਿਹੜਾ ਖਾਣਾ ਬੰਦ ਕਰ ਦਿੰਦੀ ਹੈ, ਇੱਕ ਉਹਦਾ ਹਿੱਲਣਾ ਜੁਲਣਾ ਬੰਦ ਕਰ ਦਿੰਦੀ ਹੈ। ਜਿਹੜੀ ਇਹਦੀ ਸਭ ਤੋਂ ਵੱਡੀ ਜਿਹੜਾ ਬੈਨੀਫਿਟ ਹੈ ਇਹਦਾ ਵੀ ਇਹ ਇਹਦੇ ਨਾਲ ਹੋਪਰ ਆ ਜਿਹੜਾ ਅੰਡੇ ਦੇਣਾ ਬੰਦ ਕਰ ਦਿੰਦਾ ਗਾ, ਜਿਹੜਾ ਇਹਦਾ ਸਭ ਤੋਂ ਵੱਡਾ ਫਾਇਦਾ ਗਾ ਇਸ ਦਵਾਈ ਦਾ। ਜੇ ਮੰਨ ਲਓ ਆਏ ਹੋਏ ਤੇਲੇ ਨੂੰ ਨਹੀਂ ਮਾਰਦੀ, ਫਿਰ ਉਹ ਦਵਾਈ ਉਹ ਤੇ ਕੰਮ ਹੀ ਨਹੀਂ ਕਰਦੀ ਹੈਗੀ। ਇਹਦਾ ਮਤਲਬ ਤਾਂ ਜਦੋਂ ਫਸਲ ਦੇ ਵਿੱਚ ਤੇਲਾ ਹੀ ਨਹੀਂ ਹੈਗਾ, ਆਪਾਂ ਨੇ ਉਹਦੇ ਉੱਪਰ ਸਪਰੇਅ ਕਰਤਾ, ਫਿਰ ਦਵਾਈ ਕੰਮ ਕਿਸ ਚੀਜ਼ ਤੇ ਕਰੂਗੀ? ਇਹ ਇਸ ਤਰ੍ਹਾਂ ਦੇ ਤੁਸੀਂ ਕਿਸੇ ਵੀ ਚੱਕਰ ਦੇ ਵਿੱਚ ਨਹੀਂ ਪੈਣਾ ਹੈਗਾ। ਜੇ ਤੁਹਾਨੂੰ ਐਵੇਂ ਕਿਹਾ ਜਾ ਰਿਹਾ ਵੀ ਆਹ ਦਵਾਈ ਨਾਲ ਪਾਓ, ਆਹ ਦਵਾਈ ਐਵੇਂ ਪਾਓ, ਉਹ ਦਵਾਈ ਫੁੱਲ ਕੰਮ ਕਰੂਗੀ। ਜੇ ਤੇਲਾ ਫਸਲ ਦੇ ਵਿੱਚ ਸਟਾਰਟ ਹੋ ਗਿਆ, ਮੰਨ ਲਓ ਤੁਹਾਨੂੰ ਦਸ ਪੰਦਰਾਂ ਤੇਲੇ ਨੇ ਜਿਹੜੇ ਇੱਕ ਪੇਡੇ ਦੇ ਉੱਪਰ ਦਿਖਾਈ ਦੇਣ ਲੱਗ ਗਏ, ਤਾਂ ਉਹ ਦਵਾਈ ਦਾ ਜੇ ਤੁਸੀਂ ਸਪਰੇਅ ਕਰਦੇ ਹੋ ਤਾਂ ਉਸ ਤੇਲੇ ਨੂੰ ਮਾਰੂਗੀ ਉਹ। ਇਸ ਤਰ੍ਹਾਂ ਨਹੀਂ ਹੈਗਾ ਵੀ ਉਹ ਨਹੀਂ ਮਾਰੂਗੀ, ਕਿਉਂਕਿ ਖਾਣਾ ਪੀਣਾ ਬੰਦ ਕਰ ਦੂਗੀ। ਜੇ ਤੇਲਾ ਫਸਲ ਦੇ ਵਿੱਚ ਹੋਊਗਾ ਤਾਂ ਹੀ ਖਾਣਾ ਪੀਣਾ ਬੰਦ ਕਰੂਗੀ ਨਾ ਉਹਦਾ ਉਹ। ਜਦੋਂ ਤੇਲਾ ਹੀ ਨਹੀਂ ਹੈਗਾ ਫਿਰ ਖਾਣਾ ਪੀਣਾ ਕਿਹਦਾ ਬੰਦ ਕਰੂਗੀ? ਹਿੱਲਣਾ ਜੁਲਣਾ ਬੰਦ ਕਰ ਦੂਗੀ, ਮਤਲਬ ਇੱਕ ਤਰ੍ਹਾਂ ਨਾਲ ਅਧਰੰਗ ਕਰ ਦੂਗੀ ਉਹਨੂੰ, ਤੇ ਆਂਡੇ ਦੇਣ ਦੀ ਜਿਹੜੀ ਉਹਦੀ ਪ੍ਰਕਿਰਿਆ ਹੈਗੀ ਉਹਨੂੰ ਬੰਦ ਕਰ ਦੂਗੀ।
ਇਹੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਤੀ ਵੀ ਜਿਹੜਾ ਤੁਹਾਨੂੰ ਵੀ ਪ੍ਰੀਵੈਂਟਿਵ ਤੌਰ ਤੇ ਤੇ ਕਿਊਰੇਟਿਵ ਤੌਰ ਤੇ ਵੀ ਤੇਲਾ ਆਉਣ ਤੋਂ ਪਹਿਲਾਂ ਪਹਿਲਾਂ, ਇਸ ਤਰ੍ਹਾਂ ਨਹੀਂ ਤੇਲੇ ਦਾ ਅਟੈਕ ਹੋ ਗਏ, ਸਟਾਰਟ ਹੋ ਜੇ ਉਹਦੇ ਵਿੱਚ, ਫਿਰ ਤੁਸੀਂ ਉਸ ਦਵਾਈ ਦਾ ਸਪਰੇਅ ਕਰਨਾ ਗਾ। ਜਿਹੜਾ ਤੇਲੇ ਦਾ ਅਟੈਕ ਹੁੰਦਾ ਗਾ, ਇਹ ਐ ਨਹੀਂ ਹੈਗਾ ਵੀ ਤੇਲੇ ਦਾ ਅਟੈਕ ਅੱਜ ਹੋ ਗਿਆ ਵੀ ਤੁਹਾਡੀ ਇੱਕ ਦੋ ਦਿਨਾਂ ਦੇ ਵਿੱਚ ਹੀ ਫਸਲ ਨੂੰ ਖਾ ਜਾਊਗਾ, ਇਸ ਤਰ੍ਹਾਂ ਨਹੀਂ ਕਰਦਾ। ਇਹ ਦਸ ਹਫ਼ਤਾ ਦਸ ਦਿਨ ਲਾਉਂਦਾ ਗਾ। ਉਹ ਕਈ ਵਾਰ ਕੁਝ farmer ਕਹਿੰਦੇ ਨੇ ਵੀ ਸਾਡੀ ਪਹਿਲਾਂ ਫਸਲ ਠੀਕ ਖੜ੍ਹੀ ਤੀ, ਇਹ ਵੀ ਦੋ ਤਿੰਨ ਦਿਨਾਂ ਦੇ ਵਿੱਚ ਇਹ ਐਵੇਂ ਹੋ ਗਈ। ਉਹ ਮਤਲਬ ਉਹਦੇ ਉੱਪਰ ਨਿਗਰਾਨੀ ਨਹੀਂ ਬਣਾ ਕੇ ਰੱਖਦੇ, ਉਹ ਬਾਹਰੋਂ ਦੇਖ ਕੇ ਵਾਪਸ ਮੁੜ ਜਾਂਦੇ ਨੇਗੇ। ਉਹਨਾਂ ਨੂੰ ਆਪਾਂ ਥੱਲੇ ਨਿਗਰਾਨੀ ਬਣਾ ਕੇ ਰੱਖਣੀ ਹੈਗੀ। ਉਹਦਾ ਅਟੈਕ ਆ ਜਿਹੜਾ ਅਸਲ ਦੇ ਵਿੱਚ, ਜਿਹੜੇ ਕਹਿੰਦੇ ਨੇ ਵੀ ਤਿੰਨ ਦੋ ਤਿੰਨ ਦਿਨਾਂ ਦੇ ਵਿੱਚ ਹੋ ਗਿਆ, ਉਹਦਾ ਅਟੈਕ ਪਹਿਲਾਂ ਤੋਂ ਚੱਲਿਆ ਹੋਇਆ ਹੁੰਦਾ ਗਾ ਫਸਲ ਦੇ ਵਿੱਚ। ਉਹ ਤਾਂ ਆਪਾਂ ਨੂੰ ਇੱਕ ਹਫ਼ਤੇ ਬਾਅਦ ਜਾ ਕੇ ਬਾਅਦ 'ਚ ਪਤਾ ਲੱਗਦਾ ਵੀ ਇੰਨਾ ਅਟੈਕ ਹੋ ਗਿਆ। ਫਸਲ ਦੇ ਉੱਤੇ ਨਿਗਰਾਨੀ ਬਣਾ ਕੇ ਰੱਖੋ, ਜਦੋਂ ਤੁਹਾਨੂੰ ਉਹਦੇ ਵਿੱਚ ਤੇਲੇ ਦਾ ਅਟੈਕ ਵੀ ਹੁਣ ਸਟਾਰਟ ਹੋ ਗਿਆ, ਉਹਦੀ ਸਪਰੇਅ ਕਰ ਦਿਓ, ਤੁਹਾਨੂੰ ਬਹੁਤ ਲੰਬਾ ਰਿਜ਼ਲਟ ਮਿਲੂਗਾ ਇਹਦੇ ਉੱਪਰ, ਨਾਲੇ ਦਵਾਈ ਹੈ ਜਿਹੜੀ ਵਧੀਆ ਰਿਜ਼ਲਟ ਦਿਖਾਊਗੀ। ਜੇ ਆਪਾਂ ਮੰਨ ਲਓ ਅਟੈਕ ਹੋਇਆ ਨਹੀਂ, ਉਹ 'ਤੇ ਪਹਿਲਾਂ ਹੀ ਸਪਰੇਅ ਕਰਤਾ, ਤਾਂ ਜਿਹੜਾ ਉਹਦਾ ਕੰਮ ਕਰਨ ਦਾ ਜਿਹੜਾ ਸਮਾਂ ਗਾ, ਮੰਨ ਲਓ ਪੰਦਰਾਂ ਦਿਨਾਂ ਦਾ, ਜੇ ਤੁਸੀਂ ਨੇ ਉਹ ਅਟੈਕ ਹੋਣ ਤੋਂ ਹਫ਼ਤਾ ਪਹਿਲਾਂ ਹੀ ਸਪਰੇਅ ਕਰਤੀ ਤਾਂ ਇੱਕ ਹਫ਼ਤਾ ਤੁਹਾਡਾ ਉਹ ਦਵਾਈ ਦਾ ਬੇਕਾਰ ਚੱਲਿਆ ਜਾਊਗਾ। ਇਹੀ ਅਟੈਕ ਹੋਣ ਦਿਓ, ਫਿਰ ਆਪਾਂ ਉਹਦੇ ਉੱਤੇ ਸਪਰੇਅ ਕਰਾਂਗੇ ਸਪਰੇਅ ਕਰਾਂਗੇ। ਇਹੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਸੀਗੀ। ਜੇ ਵੀਡੀਓ ਵਧੀਆ ਲੱਗੇਗੀ ਤਾਂ ਇਹਨੂੰ ਲਾਈਕ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।